ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਗੁਰੂ ਨਾਨਕ ਕਾਰ ਬਾਜ਼ਾਰ ਫ਼ਿਰੋਜ਼ਪੁਰ ਸਿਟੀ ਵਿੱਚ ਸਵਾਗਤ ਹੈ ਤੁਹਾਡਾ। ਸੋ ਦੋਸਤੋ, ਗੁਰੂ ਨਾਨਕ ਕਾਰ ਬਾਜ਼ਾਰ ਫ਼ਿਰੋਜ਼ਪੁਰ ਸਿਟੀ ਤੁਹਾਡੇ ਲਈ ਲੈ ਕੇ ਆਇਆ ਹੰਡਾਈ ਦੀ ਵਰਨਾ, ਬੁਲਬੁਲ ਦਾ ਬੱਚਾ। ਹੰਡਾਈ ਦੀ Verna 1.6 SX top ਵਾਲਾ ਮਾਡਲ, ਅਲਾਏ ਵੀ ਲੱਗੇ। 2018 ਮਾਡਲ, ਫਸਟ ਓਨਰ, ਜੋ ਤੁਸੀਂ ਗੱਡੀ ਇਸ ਟਾਈਮ ਵੀਡੀਓ 'ਚ ਦੇਖ ਰਹੇ ਹੋ। ਫਸਟ ਓਨਰ, ਸਾਰੀ ਓਰੀਜਨਲ ਗੱਡੀ, ਨਿਊ ਲੁੱਕ, ਸ਼ੋਰੂਮ ਕੰਡੀਸ਼ਨ। ਮੈਟਿੰਗ ਤੇ ਸੀਟ ਕਵਰ ਨਿਊ, ਦੋਨੋਂ ਚਾਬੀਆਂ ਨਾਲ, ਫਰੀਦਕੋਟ ਦਾ ਨੰਬਰ, ਫਸਟ ਓਨਰ, 1,13,000 ਏਜੰਸੀ ਰਿਕਾਰਡ ਚੱਲੀ। AC heater okay. Engine ਦੀ ਬਿਲਕੁਲ ਸਾਇਲੈਂਟ ਗੱਡੀ। ਅਲਾਏ ਐਕਸਟਰਾ ਲੱਗੇ ਹੋਏ ਨੇ। ਤੇ ਸਭ ਤੋਂ ਵੱਡੀ ਤੇ ਖੁਸ਼ੀ ਦੀ ਗੱਲ ਇਹ ਆ ਵੀ VIP number 0068, ਫਰੀਦਕੋਟ ਦਾ ਨੰਬਰ ਹੈ, ਫਸਟ ਓਨਰ, 1.6 SX top ਵਾਲਾ ਮਾਡਲ ਗੁਰੂ ਨਾਨਕ ਕਾਰ ਬਾਜ਼ਾਰ ਤੁਹਾਡੇ ਲਈ ਲੈ ਕੇ ਆਇਆ। ਸੋ ਦੋਸਤੋ, ਇਸ ਗੱਡੀ ਨੂੰ ਲੈਣ ਦੇ ਚਾਹਵਾਨ ਸਾਡੇ ਵੀਰ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਸਾਡਾ ਨੰਬਰ ਥੱਲੇ ਸਕਰੀਨ ਤੇ ਵੀ ਦਿੱਤਾ ਹੋਇਆ ਹੈ ਤੇ ਨੋਟ ਵੀ ਕਰ ਲਓ, 98555 26453, 97814 45735। ਗੁਰੂ ਨਾਨਕ ਕਾਰ ਬਾਜ਼ਾਰ ਫ਼ਿਰੋਜ਼ਪੁਰ ਸਿਟੀ। ਧੰਨਵਾਦ ਦੋਸਤੋ।